ਸਰਕਾਰ ਮੁਰਦਾਬਾਦ, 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 ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਫੇਰੀ 420। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਕਿਸਾਨਾਂ ਨਾਲ ਕੀਤੇ ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ। ਡਾਕਟਰ ਸਵਾਮੀਨਾਥਨ ਜਿੰਦਾਬਾਦ, ਜਿੰਦਾਬਾਦ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ, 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 ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜਿੰਦਾਬਾਦ, ਜਿੰਦਾਬਾਦ।
ਇਹ ਜਿਹੜਾ ਅੱਜ ਦਾ ਪ੍ਰਦਰਸ਼ਨ ਹੈ ਜੀ, ਦੇਖੋ ਪਿਛਲੇ 23 ਦਿਨਾਂ ਤੋਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਮਰਨ ਵਰਤ ਤੇ ਬੈਠੇ ਹੈ ਤੇ ਇਸ ਦੇਸ਼ ਦੀ ਜਿਹੜੀ ਗੂੰਗੀ ਬੋਲੀ ਸਰਕਾਰ ਹੋ ਚੁੱਕੀ ਹੈ, ਉਸ ਨੂੰ ਜਗਾਉਣ ਵਾਸਤੇ ਸਿਰਫ ਅੱਜ ਇੱਕ ਚੇਤਾਵਨੀ ਰੇਲਵੇ ਟਰੈਕ ਜਾਮ ਕੀਤੇ ਗਏ ਆ 3 ਘੰਟੇ ਵਾਸਤੇ, ਤਾਂ ਕਿ ਸਰਕਾਰ ਦੇ ਕੰਨਾਂ ਤੇ ਜੂੰ ਸਰਕ ਸਕੇ, ਕਿਉਂਕਿ ਸਾਡਾ ਇੱਕ ਦੇਸ਼ ਦਾ ਵੱਡਾ ਸਾਡਾ ਆਗੂ ਹੈ ਜਿਹੜਾ ਉਹ ਆਪਣੀਆਂ ਮੰਗਾਂ ਨੂੰ ਮਨਾਉਣ ਦੀ ਖਾਤਰ ਜਿਹੜੀਆਂ ਦਿੱਲੀ ਦੇ ਅੰਦੋਲਨ ਦੇ ਵਿੱਚ ਸਰਕਾਰ ਨੇ ਮੰਨ ਲਈਆਂ ਸੀ ਮੰਗਾਂ, ਉਹ ਲਾਗੂ ਨਹੀਂ ਕੀਤੀਆਂ, ਉਹਨਾਂ ਹੀ ਮੰਗਾਂ ਨੂੰ ਅਸੀਂ ਦੁਬਾਰਾ ਲਾਗੂ ਕਰਾਉਣਾ ਚਾਹੁੰਦੇ ਹਾਂ। ਉਸ ਸਿਲਸਿਲੇ ਦੇ ਵਿੱਚ ਆ ਜਿਹੜਾ ਰੇਲਵੇ ਟਰੈਕ ਅੱਜ ਜਾਮ ਕੀਤੇ ਗਏ।
ਕੀ ਲੱਗਦਾ ਕੀ ਹੈ ਵੀ ਕਾਰਨ 10 ਮਹੀਨੇ ਦਾ ਸਮਾਂ ਹੋ ਚੁੱਕਿਆ, 23 ਦਿਨਾਂ ਤੋਂ ਡੱਲੇਵਾਲ ਸਾਹਿਬ ਵੀ ਮਰਨ ਵਰਤ ਤੇ ਬੈਠੇ ਆ, ਪਰ ਹਜੇ ਸਰਕਾਰ ਗੱਲ ਕਰਨ ਦੇ ਰਵੱਈਏ ਦੇ ਵਿੱਚ ਨਹੀਂ ਨਜ਼ਰ ਆ ਰਹੀ।
ਇਹ ਸਰਕਾਰਾਂ ਦੀ ਇੱਕ ਪੁਰਾਣੀ ਪਾਲਿਸੀ ਹੈ ਕਿ ਸਰਕਾਰਾਂ ਢੀਠ ਹੋ ਜਾਇਆ ਕਰਦੀਆਂ, ਕਿਉਂਕਿ ਜਦੋਂ ਦੇਸ਼ ਦੇ ਵਿੱਚ ਇਹ ਮੋਦੀ ਸਰਕਾਰ ਹੈ ਜਿਹੜੀ ਤਾਨਾਸ਼ਾਹੀ ਰਾਜ ਚਲਾਉਣ ਦੇ ਮੂਡ ਵਿੱਚ ਦਿਸ ਰਹੀ ਹੈ ਸਾਨੂੰ, ਇਹ ਓਨਾ ਚਿਰ ਇਹ ਸਰਕਾਰ ਨਹੀਂ ਮੰਨੂਗੀ ਜਿੰਨਾ ਚਿਰ ਇਹਦਾ ਅਸੀਂ ਚਾਰ ਚੁਫੇਰਿਓਂ ਧੌਣ ਤੇ ਗੋਡਾ ਨਹੀਂ ਰੱਖਦੇ। ਇਹ ਜਿਹੜਾ ਅੱਜ ਦਾ ਅੰਦੋਲਨ ਹੈ, ਇਹ ਬਿਲਕੁਲ ਦਿੱਲੀ ਦਾ ਰੂਪ ਲੈ ਚੁੱਕਿਆ ਹੈ ਔਰ ਇਸ ਮੋਦੀ ਸਰਕਾਰ ਨੂੰ ਝੁਕਣਾ ਪੈਣਾ ਔਰ ਸਾਡੀਆਂ ਜਿਹੜੀਆਂ ਮੰਗਾਂ ਇਹ ਮੰਨਣੀਆਂ ਪੈਣੀਆਂ।
ਅੱਜ ਭਾਰਤੀ Kisan ਯੂਨੀਅਨ ਸਿੱਧੂਪੁਰ ਅਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਕਾਲ ਤੇ ਜਿਹੜਾ ਅੱਜ ਉੱਥੋਂ ਫਰਮਾਨ ਜਾਰੀ ਹੋਇਆ ਸੀ ਵੀ 12 ਵਜੇ ਤੋਂ ਲੈ ਕੇ 3 ਵਜੇ ਤੱਕ ਜਿਹੜੀਆਂ ਪੂਰੇ ਪੰਜਾਬ ਦੇ ਵਿੱਚ ਟਰੇਨਾਂ ਰੋਕੀਆਂ ਜਾਣਗੀਆਂ, ਉਸ ਦੀ ਕਾਲ ਤੇ ਪਹਿਰਾ ਦਿੰਦੇ ਹੋਏ ਅੱਜ ਇਲਾਕੇ ਦੇ ਕਿਸਾਨ ਭਰਾ ਜਿਹੜੇ ਇੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਟਰੈਕਾਂ ਤੇ ਉਤਰੇ ਆ ਤੇ ਗੂੰਗੀ ਬੋਲੀ ਸਰਕਾਰ ਨੂੰ ਜਗਾਉਣ ਲਈ ਇਹ ਜਿਹੜਾ 12 ਤੋਂ ਲੈ ਕੇ 3 ਵਜੇ ਤੱਕ ਪੂਰਨ ਜਿਹੜਾ ਬਾਈਕਾਟ ਆ ਜਿਹੜਾ ਕੀਤਾ ਗਿਆ ਟ੍ਰੇਨਾਂ ਦਾ।
ਲਗਾਤਾਰ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਹੋਏ ਨੇ, ਪਰ ਸਰਕਾਰ ਹਜੇ ਗੱਲਾਂ ਮੰਗਾਂ ਵੱਲ ਜਿਹੜਾ ਧਿਆਨ ਦਿੰਦੀ ਨਜ਼ਰ ਨਹੀਂ ਆ ਰਹੀ। ਕੀ ਕਹਿਣਾ ਜੀ?
ਇਹ ਗੂੰਗੀ ਬੋਲੀ ਸਰਕਾਰ ਆ ਜਿਹੜੀ, ਇਹ ਕਾਰਪੋਰੇਟ ਘਰਾਣਿਆਂ ਦੇ ਕਹਿਣ ਤੇ ਜਿਹੜੀ ਗਰੀਬਾਂ ਤੇ ਮਜ਼ਦੂਰਾਂ ਤੇ ਅਤਿਆਚਾਰ ਕਰ ਰਹੀ ਆ, ਪਰ ਸਾਡੇ ਪ੍ਰਧਾਨ ਜੀ ਦਾ ਦ੍ਰਿੜ ਨਿਸ਼ਚਾ ਕਿ ਉਹ ਇਸ ਗੱਲ ਨੂੰ ਸ਼ਹਾਦਤ ਦੇ ਦੇਣਗੇ, ਪਰ ਜਿਹੜੀਆਂ ਕਿਸਾਨੀ ਮੰਗਾਂ ਉਹਨੂੰ ਲਾਗੂ ਕਰਵਾ ਕੇ ਮੋਰਚਾ ਫਤਿਹ ਕਰਨਗੇ।
ਮੈਂ ਚਰਨਜੀਤ ਸਿੰਘ, ਪ੍ਰਧਾਨ BKU ਏਕਤਾ ਸਿੱਧੂਪੁਰ, ਪਿੰਡ ਸੁੱਖਣ ਵਾਲਾ। ਇਹ ਜੋ 10.5 ਮਹੀਨਿਆਂ ਤੋਂ ਜਥੇਬੰਦੀਆਂ ਗੈਰ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਉੱਥੇ ਬੈਠੇ ਆ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ, ਰਤਨਪੁਰਾ ਬਾਰਡਰ ਤੇ। ਨਾ ਤਾਂ ਕੋਈ ਪੰਜਾਬ ਦੀ ਸਰਕਾਰ, ਨਾ ਕੋਈ ਕੇਂਦਰ ਦੀ ਸਰਕਾਰ ਕੋਈ ਗੱਲ ਨਹੀਂ ਸੁਣ ਰਹੀ। ਤਾਂ ਇਸ ਚੀਜ਼ ਨੂੰ ਲੈ ਕੇ ਸਾਡਾ ਸਿੱਧੂਪੁਰ ਜਥੇਬੰਦੀ ਦਾ ਸੂਬਾ ਪ੍ਰਧਾਨ ਜਗਜੀਤ ਸਿੰਘ ਡੱਲੇਵਾਲਾ ਇਹ ਮਰਨ ਵਰਤ ਤੇ ਬੈਠੇ ਆ, ਤਕਰੀਬਨ 22-23 ਦਿਨ ਹੋ ਗਏ। ਕਿਸੇ ਸਰਕਾਰ ਦੀ ਕੰਨ ਤੇ ਕੋਈ ਜੂੰ ਨਹੀਂ ਸਰਕੀ। ਇਸ ਚੀਜ਼ ਦੇ ਵਿਰੋਧ ਦੇ ਵਿੱਚ ਅਸੀਂ ਅੱਜ ਸਾਰੇ ਪੰਜਾਬ ਦੇ ਵਿੱਚ ਰੇਲਵੇ ਟਰੈਕ ਜਾਮ ਕੀਤੇ ਹੈ।
ਕਾਰਨ ਕੀ ਮੰਨਦੇ ਹੋ ਕਿ ਹਾਲੇ ਤੱਕ ਜਿਹੜੀ ਸਰਕਾਰਾਂ ਗੱਲ ਕਰਨ ਦੇ ਰਵੱਈਏ ਦੇ ਵਿੱਚ ਨਜ਼ਰ ਨਹੀਂ ਆ ਰਹੀਆਂ?
ਸਰ ਵੇਖੋ, ਸਰਕਾਰਾਂ ਜਦੋਂ ਉੱਥੇ ਅਸੀਂ 13 ਮਹੀਨੇ ਬੈਠੇ ਤਾਂ ਉੱਥੇ ਵਾਅਦਾ ਕਰਕੇ ਸਾਰੀਆਂ ਮੰਗਾਂ ਮੰਨ ਕੇ ਉਹ ਮੁੱਕਰ ਗਏ। ਇਹਦਾ ਮਤਲਬ ਇਹ ਸਰਕਾਰਾਂ ਸਾਰੀਆਂ ਝੂਠੀਆਂ, ਕੋਈ ਸਰਕਾਰ ਕਿਸੇ ਵਾਅਦਿਆਂ ਦੇ ਉੱਤੇ ਪੂਰੀ ਨਹੀਂ ਉਤਰਦੀ, ਝੂਠੀਆਂ ਸਰਕਾਰਾਂ ਜੀ।